Rajpura ਦੇ ਸ਼ਹਿਰ ਵਾਸੀ ਪਿਛਲੇ ਲੰਬੇ ਸਮੇਂ ਤੋਂ ਆਟੋ ਚਾਲਕਾਂ ਤੇ ਕਾਫੀ ਪਰੇਸ਼ਾਨ ਸਨ, ਕਿਉਂਕਿ ਜਦੋਂ ਵੀ ਜਿੱਥੇ ਵੀ ਸਵਾਰੀ ਦੇਖਦੇ ਸਨ, ਉੱਥੇ ਹੀ ਬ੍ਰੇਕ ਮਾਰ ਦਿੰਦੇ ਸਨ। ਪਿੱਛੇ ਵਾਹਨਾਂ ਦੇ ਹਾਦਸੇ ਹੋਣ ਦਾ ਖਦਸ਼ਾ ਬਣਿਆ ਰਹਿੰਦਾ ਸੀ। ਅੱਜ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਨੇ ਸਮੇਤ ਪੁਲਿਸ ਪਾਰਟੀ ਗਗਨ ਚੌਂਕ ਨੈਸ਼ਨਲ ਹਾਈਵੇ ਦੇ ਨੇੜੇ ਪੁਲਿਸ ਦੇ ਵੱਲੋਂ ਨਾਕੇਬੰਦੀ ਕਰਕੇ ਆਟੋ ਚਾਲਕਾਂ ਤੇ ਹੋਰਨਾਂ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨਾਂ ਦੇ ਅੱਧੀ ਦਰਜਨ ਦੇ ਕਰੀਬ ਚਲਾਨ ਕੱਟੇ ਨੇ। Rajpura traffic police incharge Gurbachan Singh ਨੇ ਦੱਸਿਆ ਕਿ ਅੱਜ ਇੱਕ ਆਟੋ ਚਾਲਕ ਨੂੰ ਰੋਕ ਕੇ ਕਾਗਜ਼ਾਤ ਪੁੱਛੇ ਗਏ ਅਤੇ ਉਸ ਦੇ ਕੋਲ ਕਾਗਜ਼ਾਤ ਨਹੀਂ ਸਨ, ਜਿਸ ਦੇ ਕਿ ਆਟੋ ਨੂੰ ਬਾਊਂਡ ਕਰ ਦਿੱਤਾ ਗਿਆ। ਸੋ ਇਸੇ ਦੌਰਾਨ ਉਹਨਾਂ ਹੋਰ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਕੀ ਕੁਛ ਕਿਹਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਇਸ ਤਰ੍ਹਾਂ ਹੈ ਜੀ ਗੱਲ, ਅਸੀਂ ਸਾਡਾ ਰੂਟੀਨ ਦੀ ਚੈਕਿੰਗ ਹੈ ਇਹ। ਅਸੀਂ ਰੋਜ਼ ਚਲਾਨ ਕਰਦੇ ਹਾਂ ਜਿਹੜੇ ਕਿ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰਦੇ ਨੇ। ਤੇ ਅੱਜ ਜੀ ਅਸੀਂ 3 ਵੀਲਰਾਂ ਦੇ ਕੁਝ ਚੈਕਿੰਗ ਕੀਤੀ ਸੀ, ਕਾਗਜ਼ ਪੱਤਰ, ਜਿਨ੍ਹਾਂ ਦੇ ਕਾਗਜ਼ ਪੱਤਰ ਘੱਟ ਸੀ ਉਹਨਾਂ ਦੇ ਅਸੀਂ ਚਲਾਨ ਕੀਤੇ ਆ। ਇੱਕ ਆਟੋ ਸੀਗਾ ਜਿਹਦੇ ਕੋਲ ਬਿਲਕੁਲ ਕੋਈ ਕਾਗਜ਼ ਨਹੀਂ ਸੀ, ਉਹ ਟੈਂਪਰੇਰੀ ਨੰਬਰ ਚੱਲ ਰਿਹਾ ਜੀ, ਕਿਉਂਕਿ ਕੱਲ੍ਹ ਨੂੰ ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇ ਦੇਣ ਜਾਂ ਕਿਸੇ ਦਾ ਕੋਈ ਸਮਾਨ, ਜ਼ਰੂਰੀ ਸਮਾਨ ਰਹਿ ਜਾਂਦਾ ਜੀ, ਤੇ ਉਹ ਇਹ ਟੈਂਪਰੇਰੀ ਨੰਬਰ ਤੋਂ ਕਿਤੋਂ ਕੋਈ ਗੱਡੀ ਲੱਭ ਨਹੀਂ ਸਕਦਾ ਜੀ। ਤੇ ਇਸ ਕਰਕੇ ਫਿਰ ਉਹ ਅਸੀਂ ਅੰਡਰ ਸੈਕਸ਼ਨ 207 ਦੇ ਤਹਿਤ ਬਾਊਂਡ ਕੀਤਾ ਹੈ ਜੀ। ਚੌਂਕੀ ਬੱਸ ਸਟੈਂਡ ਦੇ ਵਿੱਚ ਖੜ੍ਹਾ ਹੈ ਜੀ ਉਹ। ਤੇ ਅੱਗੇ ਤੋਂ ਵੀ ਸਾਡੀ ਇਹ ਚੈਕਿੰਗ ਜਾਰੀ ਰਹੇਗੀ ਜੀ। ਤੇ ਅੱਜ ਇੱਕ ਜੀ ਸਵੇਰੇ ਮਾਰਨਿੰਗ ਸਰਹੰਦ ਬਾਈਪਾਸ ਦੇ ਪੁਲ ਦੇ ਨੀਚੇ ਜੀ ਟਰਾਲੀ ਖੜ੍ਹੀ ਸੀਗੀ ਤੂੜੀ ਵਾਲੀ, ਉਹਦਾ ਵੀ ਅਸੀਂ ਬਾਊਂਡ ਕੀਤੀ ਆ। ਉਹ ਥਾਣਾ ਸਿਟੀ ਰਾਜਪੁਰਾ ਵਿਖੇ ਖੜ੍ਹੀ ਹੈ। ਇਹ ਕੀ ਹੈ ਕਿ ਉਹ ਪਿੰਡਾਂ ਦੇ ਲੋਕ ਜੀ ਰਾਤ ਨੂੰ, ਜੇ ਸਾਡੀ ਡਿਊਟੀ ਉਹ 8 ਤੋਂ 8 ਹੁੰਦੀ ਹੈ, ਬਟ ਉਹ ਰਾਤ ਨੂੰ ਖੜ੍ਹੀ ਕਰ ਜਾਂਦੇ ਨੇ, ਟਰੈਕਟਰ ਕੱਢ ਕੇ ਲੈ ਜਾਂਦੇ ਨੇ। ਸਵੇਰੇ ਜੀ ਗੁਰਦੁਆਰਾ ਸਾਹਿਬ ਵਿੱਚ ਪਿੰਡ ਬਬਰੀ ਅਨਾਉਂਸਮੈਂਟ ਕਰਾ ਕੇ ਤਾਂ ਉਸ ਨੂੰ ਬੁਲਾ ਕੇ ਤਾਂ ਉਹ ਇੱਕ ਟਰਾਲੀ ਅੰਡਰ ਸੈਕਸ਼ਨ 207 ਦੇ ਤਹਿਤ ਬੰਦ ਕੀਤੀ, ਉਹ ਥਾਣਾ ਸਿਟੀ ਰਾਜਪੁਰਾ ਦੇ ਵਿੱਚ ਖੜ੍ਹੀ ਹੈ ਜੀ।
ਕੁਝ ਹਦਾਇਤਾਂ ਵੀ ਦਿੱਤੀ ਜਾਂਦੀ ਹੈ ਆਟੋ ਵਾਲਿਆਂ ਨੂੰ ਜਿਹੜੇ ਵਿੱਚ ਸੜਕਾਂ ਦੇ ਵਿੱਚ ਖੜਾ ਲੈਂਦੇ ਆ ਬਿਨਾਂ ਦੇਖੇ, ਬਿਨਾਂ ਕੁਝ ਸੋਚੇ?
ਸਰ, ਆਟੋ ਨੂੰ ਅਸੀਂ ਸੈੱਲ ਬੱਕਰੇ ਸਾਡੇ ਜੀ ਸੜਕ ਸੁਰੱਖਿਆ ਸਪਤਾਹ ਵੀ ਚੱਲਦਾ ਜੀ, ਮੰਥ ਵੀ ਚੱਲਦਾ। ਅਸੀਂ ਵੈਸੇ ਵੀ ਰੋਕ ਕੇ ਇਹਨਾਂ ਨੂੰ ਜੀ ਹਰ ਵੀਕਲੀ 'ਚ ਇੱਕ ਵਾਰ ਮੀਟਿੰਗ ਲੈਂਦੇ ਹਾਂ ਇਹਨਾਂ ਦੀ। ਉਹ ਮੀਟਿੰਗ ਦੌਰਾਨ ਸਰ ਇਹਨਾਂ ਨੂੰ ਮੇਰੀ ਟੀਮ ਵੀ ਦੱਸਦੀ ਰਹਿੰਦੀ ਹੈ ਵੀ ਤੁਸੀਂ ਆਪਣੇ ਸਹੀ ਚੱਲੋ, ਸਹੀ ਡਰਾਈਵਿੰਗ ਕਰੋ। ਤਾਂ ਔਰ ਸੀਟ ਬੈਲਟ, ਜਿੱਦਾਂ ਕਿ ਹੁਣ ਥ੍ਰੀ ਵੀਲਰ ਦੇ ਸੀਟ ਬੈਲਟ ਨਹੀਂ ਹੁੰਦੀ ਸਰ, ਇਹਨਾਂ ਦੇ ਲਾਇਸੈਂਸ, ਇੰਸ਼ੋਰੈਂਸ, ਪੋਲੂਸ਼ਨ ਇਹਨਾਂ ਨੂੰ ਮਤਲਬ ਕਿ ਰੱਖਣ ਨੂੰ ਕਿਹਾ ਜਾਂਦਾ ਜੀ।
ਆਟੋ ਦੇ ਨਾਲ ਨਾਲ ਜਿਹੜੇ ਬਾਈਕ ਸਵਾਰ ਹੈ ਬਿਨਾਂ ਨੰਬਰ ਪਲੇਟਾਂ ਵਾਲੇ?
ਸਰ, ਨੰਬਰ ਪਲੇਟਾਂ ਦੇ ਸਾਡੇ ਘੱਟੋ ਘੱਟ ਜੀ 50 ਤੋਂ 40, 30, 40, 50 ਚਲਾਨ ਹੋ ਜਾਂਦੇ ਆ ਵਿਦਆਊਟ ਨੰਬਰ ਪਲੇਟ ਦੇ। ਸਾਡੇ ਅੰਦਰ ਟਾਹਲੀ ਵਾਲੇ ਚੌਂਕ 'ਚ ਵੀ, ਫੁਹਾਰਾ ਚੌਂਕ ਵੀ, ਸਾਰੀ ਵੱਖ ਵੱਖ ਜਗ੍ਹਾ ਜਗ੍ਹਾ 'ਤੇ ਚੈਕਿੰਗ ਕਰਕੇ ਜੀ ਉਹਨਾਂ ਦੇ ਚਲਾਨ ਕਰਦੇ ਹਾਂ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।